ਉੱਚੀ ਬੋਲੋ ਸ਼ਾਨ ਚ।
ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਾਡੇ ਪੱਤਰਕਾਰ ਸਾਹਿਬ ਪਹੁੰਚੇ ਨੇ। ਸਾਰੇ ਜਣੇ ਇੱਕ ਵਾਰੀ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਜਿਸ ਮਸਲੇ ਤੇ ਅੱਜ ਇਕੱਠੇ ਹੋਏ ਆ ਕਿ ਸਰਕਾਰ ਨੇ ਵੀਹ ਸੌ ਵੀਹ ਦੇ ਵਿੱਚ ਜਿਹੜਾ ਇੱਕ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ, ਉਹਨਾਂ ਦੇ ਵਿੱਚ ਇੱਕ ਕਾਨੂੰਨ ਜਿਹੜਾ ਸੀਗਾ ਬਿਜਲੀ ਸੋਧ ਐਕਟ ਸੀਗਾ, ਤੇ ਉਹਦੇ ਵਿੱਚ ਜਿਹੜੇ ਬਿਜਲੀ ਦੇ ਅਧਿਕਾਰ ਆ, ਪਹਿਲੇ ਪ੍ਰਾਈਵੇਟ ਹੋ ਰਹੀ ਸੀ, ਹੋਰ ਅਧਿਕਾਰ ਪ੍ਰਾਈਵੇਟ ਜਿਹੜੇ ਅਧਿਕਾਰ ਆਪਣੇ ਆ ਪਾਰਟਨਰ ਆ, ਉਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਅਧਿਕਾਰ ਦੇਣ ਦੀ ਇਹ ਗੱਲਾਂ ਕਰਦੇ ਸੀ। ਪਰ ਉਹਦੇ ਵਿੱਚ ਹੋਰ ਸੋਧਾਂ ਕਰਕੇ ਜਿਹੜੇ ਆ ਬਿੱਲ ਬਿੱਲ ਜਿਹੜੇ ਆ ਸਰਕਾਰਾਂ ਲਿਆ ਰਹੀਆਂ ਕਿ ਸਾਰਾ ਦਾ ਸਾਰਾ ਜਿਹੜਾ ਨਿੱਜੀਕਰਨ ਆ ਉਹ ਕੰਪਨੀਆਂ ਨੂੰ ਦਿੱਤੇ ਜਾ ਰਿਹਾ ਸਾਰੇ ਅਧਿਕਾਰ ਜਿਹੜੇ। ਤੇ ਇਹਦੇ ਨਾਲ ਜਿੱਥੇ ਕਿਸਾਨੀ ਤੇ ਮਜ਼ਦੂਰਾਂ ਤੇ ਵੱਡਾ ਹਮਲਾ ਸਰਕਾਰਾਂ ਦਾ ਆ, ਉੱਥੇ ਸਾਡੇ ਮੁਲਾਜ਼ਮ ਵੀਰਾਂ ਦੇ ਵਿੱਚ ਵੀ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲੇ ਆ। ਅੱਜ ਸਾਨੂੰ ਸਿਰਫ ਇਹ ਲੱਗਦਾ ਆ, ਸਾਨੂੰ ਆ ਕੇ ਜਿਹੜੇ ਅਧਿਕਾਰੀ ਆ ਉਹ ਦੱਸਦੇ ਵੀ ਚਿੱਪ ਵਾਲੇ ਮੀਟਰ ਦਾ ਕੋਈ ਜ਼ਿਆਦਾ ਭਾਈ ਨੁਕਸਾਨ ਨਹੀਂ, ਉਹੀ ਬਿੱਲ ਆਉਂਦਾ ਆ, ਉਹ ਸਿਰਫ ਜੀ ਤੁਹਾਡੇ ਫੋਨ ਤੇ ਆਉਂਦਾ ਆ, ਉਹ ਦੂਜੀ ਪਰਚੀ ਨਹੀਂ ਕੱਢਦੇ, ਇਹੀ ਫਰਕ ਆ, ਹੋਰ ਕੋਈ ਫਰਕ ਨਹੀਂ। ਪਰ ਭਰਾਵੋ, ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਦੇ ਉੱਤੇ ਕੈਮਰੇ ਵੀ ਲੱਗੇ ਹੋਣਗੇ, ਉਹਦੇ ਤੇ ਜੋ ਸਾਡੀਆਂ ਗਤੀਵਿਧੀਆਂ ਉੱਤੇ ਹੋਣਗੀਆਂ ਉਹ ਵੀ ਸਰਕਾਰ ਦੇ ਕੋਲ ਸਾਡੀਆਂ ਰਿਕਾਰਡ ਹੋਣਗੀਆਂ, ਤੇ ਸਾਡਾ ਜਿਹੜਾ ਬਿੱਲ ਆ ਉਹ ਵੀ ਮਰਜ਼ੀ ਦੇ ਨਾਲ ਕੰਪਨੀਆਂ ਦੇ ਵੱਲੋਂ ਜਦੋਂ ਮਰਜ਼ੀ ਵਧਾ ਕੇ ਘਟਾ ਕੇ ਭੇਜਿਆ ਜਾਊਗਾ ਤੇ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੋਊਗੀ। ਤੇ ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਪ੍ਰੀਪੇਡ ਵਾਲਾ ਸਿਸਟਮ ਹੈ, ਹੌਲੀ ਹੌਲੀ ਵੀ ਜਿਵੇਂ ਅਸੀਂ ਮੋਬਾਈਲ ਦੇ ਵਿੱਚ ਪੈਸੇ ਪਾਉਣੇ ਆ, ਜਿੰਨਾ ਚਿਰ ਉਹ ਪੈਸੇ ਦੀ ਵੈਲਿਡਿਟੀ ਰਹਿੰਦੀ ਆ ਓਨੇ ਦੇਰ ਹੀ ਉਹ ਸਾਡਾ ਚੱਲਦਾ, ਮੁੜ ਕੇ ਉਹ ਬੰਦ ਹੋ ਜਾਂਦਾ। ਤੇ ਭਰਾਵੋ, ਸਾਨੂੰ ਪਤਾ ਵੀ ਨਹੀਂ ਲੱਗਿਆ ਕਰਨਾ, ਘਰੇ ਮਹਿਮਾਨ ਆ ਕੇ ਖਾਣਾ ਖਾਣ ਦਾ ਆਉਣਗੇ ਤੇ ਸਾਨੂੰ ਬਿਜਲੀ ਕੱਟੀ ਜਾਇਆ ਕਰੂਗੀ ਤੇ ਸਾਡੇ ਕੋਲ ਮੈਸੇਜ ਆ ਜਾਊਗਾ ਤੁਹਾਡਾ ਜਿਹੜਾ ਬਿਜਲੀ ਦਾ ਬਿੱਲ ਭਰੋ ਤੇ ਤਾਂ ਤੁਹਾਡੀ ਬੱਤੀ ਜਗਣੀ। ਸੋ ਇਸ ਤਰ੍ਹਾਂ ਕਰਕੇ ਪਹਿਲਾਂ ਜਿਵੇਂ ਅਸੀਂ ਦੇਖਦੇ ਸੀਗੇ ਵੀ ਬਿਜਲੀ ਵਾਲਿਆਂ ਨੇ ਸਾਡੇ ਮੋਟਰਾਂ ਦੇ ਉੱਤੇ ਵੀ ਮੀਟਰ ਲਾ ਦਿੱਤੇ ਸੀਗੇ। ਉਹ ਕਹਿੰਦੇ ਨਹੀਂ ਜੀ, ਇਹ ਤਾਂ ਵੈਸੇ ਚੈੱਕ ਕਰਨ ਲਈ ਲਾਏ ਆ। ਪਰ ਲੋਕਾਂ ਨੇ, ਸਿਆਣੇ ਲੋਕ ਜਥੇਬੰਦਾਂ ਹੋ ਕੇ ਉਹਨਾਂ ਨੂੰ ਪੁੱਟ ਕੇ ਉਹ ਦਫ਼ਤਰਾਂ ਦੇ ਵਿੱਚ, ਬਿਜਲੀ ਦਫ਼ਤਰਾਂ ਦੇ ਵਿੱਚ ਚੁੱਕ ਕੇ ਸੁੱਟ ਮਾਰੇ ਸੀਗੇ। ਤੇ ਹੌਲੀ ਹੌਲੀ ਜੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗ ਗਏ ਤੇ ਫਿਰ ਹੌਲੀ ਹੌਲੀ ਇਹਨਾਂ ਨੇ ਸਾਡੇ ਜਿਹੜੀਆਂ ਮੋਟਰਾਂ ਉੱਥੇ ਵੀ ਲਾ ਦੇਣੇ ਆ ਤੇ ਸਾਨੂੰ ਬਹੁਤ ਵੱਡੇ ਨੁਕਸਾਨ ਜਿਹੜੇ ਹੋਣ ਵਾਲੇ ਆ, ਕਿਉਂਕਿ ਕਹਿਣ ਦੀਆਂ ਗੱਲਾਂ ਸਰਕਾਰਾਂ ਦੀਆਂ ਹੋਰ ਨੇ ਤੇ ਕਰਨ ਦੀਆਂ ਗੱਲਾਂ ਹੋਰ ਨੇ। ਜਿਹੜਾ ਭਗਵੰਤ ਮਾਨ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦਾ ਸੀਗਾ ਵੀ ਅਕਾਲੀ ਕਾਂਗਰਸੀਆਂ ਨੇ ਜਿਹੜੇ ਆ ਪ੍ਰਾਈਵੇਟ ਪਾਰਟਨਰਾਂ ਦੇ ਨਾਲ ਬਿਜਲੀ ਸਮਝੌਤੇ ਕੀਤੇ ਆ, ਉਹ ਮਹਿੰਗੇ ਕੀਤੇ ਆ, ਅਸੀਂ ਜਦੋਂ ਆ ਗਏ ਅਸੀਂ ਇਹ ਰੱਦ ਕਰਾਂਗੇ, ਇਹ ਪੰਜਾਬ ਨੂੰ ਲੁੱਟ ਰਹੇ ਆ, ਇੰਨੀ ਮਹਿੰਗੀ ਬਿਜਲੀ ਦੇ ਰਹੇ ਆ ਤੇ ਅਸੀਂ ਉਹ ਸਮਝੌਤੇ ਜਿਹੜੇ ਰੱਦ ਕਰਾਂਗੇ। ਪਰ ਭਰਾਵੋ, ਜਦੋਂ ਇਹ ਸੱਤਾ ਦੇ ਵਿੱਚ ਆਇਆ ਤੇ ਉਹੀ ਜਿਹੜਾ ਪੱਚੀ ਪਚੱਤਰ ਵਾਲਾ ਖੇਡ ਦੂਜੀਆਂ ਸਰਕਾਰਾਂ ਖੇਡਦੀਆਂ ਸੀਗੀਆਂ, ਇਹਨੇ ਸੋਚਿਆ ਵੀ ਉਹ ਤਾਂ ਬਿਜਲੀ ਲੋਕਾਂ ਨੂੰ ਘੱਟ ਦਿੰਦਾ ਸੀਗਾ, ਲੋਕਾਂ ਦੀਆਂ ਜੁੱਤੀਆਂ ਤੇ ਲੋਕਾਂ ਦਾ ਹੀ ਸਿਰ। ਹੁਣ ਮਹਿੰਗੇ ਮੁੱਲ ਤੇ ਬਿਜਲੀ ਖਰੀਦ ਕੇ ਸਾਡੇ ਟੈਕਸਾਂ ਦੇ ਪੈਸੇ ਤੋਂ ਕੰਪਨੀਆਂ ਨੂੰ ਦੇ ਕੇ ਤੇ ਕੰਪਨੀ ਵਾਲੇ ਵੀ ਖੁਸ਼ ਵੀ ਉਹਨਾਂ ਦੀ ਦੁੱਗਣੇ ਤਿੱਗਣੇ ਰੇਟ, ਜਿਹੜੀ ਦੋ ਰੁਪਏ ਯੂਨਿਟ ਬਿਜਲੀ ਬਣਦੀ ਆ, ਉਹ ਦਸ ਰੁਪਏ ਯੂਨਿਟ ਦੇ ਪੈਸੇ ਸਰਕਾਰ ਉਹਨਾਂ ਨੂੰ ਦੇ ਰਹੀ ਆ। ਤੇ ਮੰਤਰੀ ਸਰਕਾਰ ਵੀ ਖੁਸ਼ ਕਿਉਂਕਿ ਉਹਨਾਂ ਦੇ ਕੰਪਨੀਆਂ ਦੇ ਕੋਲੋਂ ਉਹਨਾਂ ਨੂੰ ਉਹਨਾਂ ਦੇ ਹਿੱਸੇ ਮਿਲੀ ਜਾ ਰਹੇ ਆ ਤੇ ਸਾਡੇ ਲੋਕ ਐਵੇਂ ਖੁਸ਼ ਹੋਈ ਜਾਂਦੇ ਆ ਕਿਉਂਕਿ ਸਾਡੀਆਂ ਸਾਡੇ ਟੈਕਸਾਂ ਦਾ ਪੈਸਾ ਸਰਕਾਰ ਭਰ ਕੇ ਵਾਹਵਾ ਖੱਟੀ ਜਾ ਰਹੀ ਹੈ ਵੀ ਲੈ ਵੀ ਬੜੀ ਚੋਂ ਬਿਜਲੀ ਆ ਗਈ ਜੀ, ਦਿਨੇ ਮੋਟਰਾਂ ਬੰਦ ਕਰਾ ਦੀਆਂ, ਬੜੀਆਂ ਫੀਲੇ ਇਹਨਾਂ ਦੇ ਵੀਡੀਓ ਪਾਉਂਦੇ ਆ। ਪਰ ਭਰਾਵੋ, ਜਦੋਂ ਆ ਮੀਟਰ ਸਾਡੀਆਂ ਮੋਟਰਾਂ ਤੇ ਲੱਗ ਗਏ ਤੇ ਭਰਾਵੋ ਕੋਈ ਬਿਜਲੀ ਬਿਜਲੀ ਨਹੀਂ ਆਉਣੀ। ਤੁਸੀਂ ਪਹਿਲਾਂ ਪੈਸੇ ਭਰੋਗੇ, ਜਾ ਕੇ ਚਿੱਪ ਦੇ ਵਿੱਚ ਆਪਣੇ ਪੈਸੇ ਪਵਾਓਗੇ ਤੇ ਤਾਂ ਤੁਹਾਡੀ ਮੋਟਰ ਚੱਲੂਗੀ, ਬਾਅਦ ਚ ਕੋਈ ਨਹੀਂ ਚੱਲਣੀ। ਇਹ ਦਿਖਾਉਣ ਦੇ ਦੰਦ ਜਿਹੜੇ ਆ ਇਹ ਸਰਕਾਰਾਂ ਦੇ ਹੋਰ ਨੇ ਤੇ ਆਉਣ ਵਾਲੇ ਜਿਹੜੇ ਨੇ ਜਿਹੜੇ ਖਾਣ ਵਾਲੇ ਦੰਦ ਨੇ ਉਹ ਹੋਰ ਨੇ। ਤੇ ਭਰਾਵੋ, ਆਪਾਂ ਪੰਜਾਬ ਦੇ ਲੋਕ ਠੀਕ ਆ, ਸਾਡੇ ਮੋਰਚੇ ਨਾਲ ਨੇ ਉਠਾ ਲਏ ਧੋਖੇ ਦੇ ਨਾਲ ਸਾਡੇ ਲੀਡਰਾਂ ਨੂੰ ਬੁਲਾ ਕੇ, ਕੋਈ ਗੱਲ ਨਹੀਂ। ਪੰਜਾਬ ਦੇ ਲੋਕ ਸੱਟਾਂ ਖਾ ਕੇ ਵੱਡੇ ਫੱਟੇ ਵੀ ਲੜਦੇ ਰਹੇ ਆ, ਸਾਡੇ ਕੋਲ ਤਾਂ ਟਾਈਮ ਮਿਲ ਗਿਆ ਵੀ ਅਸੀਂ ਰਾਜੀ ਹੋ ਚੱਲੇ ਆ ਤੇ ਆਪਣੀਆਂ ਸੱਟਾਂ ਨੂੰ ਠੀਕ ਕਰਕੇ ਤੇ ਅਸੀਂ ਫੇਰ ਮੈਦਾਨੇ ਜੰਗ ਦੇ ਵਿੱਚ ਸਰਕਾਰਾਂ ਦੇ ਨਾਲ ਜੂਝਦੇ ਰਵਾਂਗੇ ਤੇ ਜਿਹੜੇ ਨਵੇਂ ਨਵੇਂ ਬਿੱਲ ਲੈ ਕੇ ਆ ਰਹੇ ਆ ਸਰਕਾਰਾਂ, ਇਹਨਾਂ ਦਾ ਡਟ ਕੇ ਵਿਰੋਧ ਕਰਦੇ ਰਵਾਂਗੇ। ਕੋਈ ਗੱਲ ਨਹੀਂ, ਪਿੰਡਾਂ ਦੇ ਵਿੱਚ ਆਪਾਂ ਇਕੱਠੇ ਹੋਈਏ ਤੇ ਆਪਣੇ ਸਾਥੀਆਂ ਨੂੰ ਸਮਝਾਈਏ ਵੀ ਆਹ ਜਿਹੜੇ ਬਿੱਲ ਆ ਲੈ ਕੇ ਆ ਰਹੇ ਆ, ਇਹ ਕੀ ਆ, ਤੇ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਆ, ਪੱਟ ਕੇ ਤਾਂ ਆਪਾਂ ਮਾਰੀਏ, ਤੇ ਤਾਂ ਹੀ ਸਾਡਾ ਭਲਾ ਹੋਣਾ। ਨਹੀਂ ਤੇ ਸਰਕਾਰਾਂ ਜਿਹੜੀਆਂ ਨੇ, ਪਹਿਲਾਂ ਆਪਾਂ ਨੂੰ ਐ ਲੱਗਦਾ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ ਵੀ ਕਿਵੇਂ ਸਰਕਾਰ ਸਾਡੇ ਤੇ ਜਿਹੜੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੂਗੀ, ਪਰ ਭਰਾਵੋ, ਜਿਹੜਾ ਲੈਂਡ ਪੂਲਿੰਗ ਐਕਟ ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਲਿਆਂਦਾ ਆ, ਬਿਨਾਂ ਪੈਸੇ ਦਿੱਤੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ, ਤੇ ਭਰਾਵੋ, ਸਾਨੂੰ ਸਾਰਿਆਂ ਨੂੰ ਚਾਨਣ ਹੈ। ਅਸੀਂ ਉਹ ਬਿੱਲੀ ਨੂੰ ਵੇਖ ਕੇ ਅੱਖਾਂ ਮੀਚੀ ਜਾਈਏ ਤੇ ਭਾਈ ਇਹ ਸਾਡੀ ਜਿਹੜੀ ਫਾਂਸੀ ਹੈ, ਇਹ ਜਿਹੜੀ ਇਹ ਟਲਣ ਵਾਲੀ ਤਾਂ ਹੈ ਨਹੀਂ ਆ, ਕਿਉਂਕਿ ਟਾਈਮ ਟੂ ਟਾਈਮ ਜੇ ਸਰਕਾਰਾਂ ਦਾ ਸਕੰਜਾ ਉਹ ਕੱਸਦਾ ਸਾਡੇ ਤੇ ਜਾ ਰਿਹਾ, ਤੇ ਜੇ ਅਸੀਂ ਇਕੱਠੇ ਹੋਵਾਂਗੇ, ਸਾਡਾ ਇਕੱਠ ਹੋਊਗਾ, ਤੇ ਭਰਾਵੋ ਸਰਕਾਰਾਂ ਦੀ ਇਹ ਮੂੰਹ ਤੇ ਮੂੰਹ ਤੋੜ ਜਵਾਬ ਜਵਾਬ ਜਿਹੜਾ ਉਹ ਦੇ ਸਕਾਂਗੇ। ਤੇ ਇਸ ਲਈ ਇਕੱਠ ਵਧਾਈਏ, ਆਪਣੇ ਭਰਾਵਾਂ ਨੂੰ ਸਮਝਾਈਏ ਵੀ ਕੀ ਇਹ ਕਾਨੂੰਨ ਨੇ, ਤੇ ਤਾਂ ਹੀ ਅਸੀਂ ਕਾਮਯਾਬ ਹੋ ਸਕਾਂਗੇ। ਸੋ ਆਪਾਂ ਚਾਰ ਕੁ ਨਾਅਰੇ ਲਾਈਏ, ਉਸ ਤੋਂ ਬਾਅਦ ਮੈਂ ਮਾਫੀ ਮੰਗੂਗਾ ਸਾਰਿਆਂ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਨਾਲ ਰਲੀ ਪੰਜਾਬ ਸਰਕਾਰ ਮੁਰਦਾਬਾਦ, ਸਮਾਰਟ ਮੀਟਰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬਿਜਲੀ ਸਮਝੌਤੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਹਿੰਗੇ ਬਿਜਲੀ ਸਮਝੌਤੇ ਰੱਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।